ਸਤਿਕਾਰ ਯੋਗ ਰਮਦਾਸੀਆ ਸਿੱਖ ਬਰਾਦਰੀ, ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਸਭਾ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ, ਜਨਰਲ ਸਕੱਤਰ ਸਰਦਾਰ Avtar Singh ji, cashier Amritpal Singh ji, ਮਹਿਲਾ ਵਿੰਗ ਦੇ ਪ੍ਰਧਾਨ ਭੈਣ ਜਸਵਿੰਦਰ ਕੌਰ ਜੀ, ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਜੀ ਅਤੇ ਬਲਾਕ ਭੁੰਗਾ ਤੋਂ ਆਏ ਹੋਏ ਮੇਰੇ ਸਿੱਖ ਬਰਾਦਰੀ ਦੇ ਵੀਰੋ, ਆਪ ਸਾਨੂੰ ਇਸ ਬਲਾਕ ਦੇ ਵਿੱਚ ਜੋ ਸਟੇਟ ਪੱਧਰ ਦੀ ਮੀਟਿੰਗ ਹੋਈ ਹੋ ਰਹੀ ਆ, ਇਹਦੇ ਵਿੱਚ ਆਉਣ ਦਾ ਆਪ ਜੀ ਨੂੰ ਬਹੁਤ ਆਪ ਜੀ ਨੂੰ ਜੀ ਆਇਆਂ ਆਖਦਾ ਹਾਂ। ਪੂਰਨ ਆਸ ਹੈ ਕਿ ਜਿਹੜੀ ਇਹ ਮੀਟਿੰਗ ਦਾ ਏਜੰਡਾ ਹੈ, ਉਹ ਹੰਡਰਡ ਪਰਸੈਂਟ ਜਿਹੜਾ ਅੱਜ ਜਿਹੜਾ ਉਹ ਫਾਈਨਲ ਹੋ ਜਾਣਾ ਹੈ, ਤੁਸੀਂ ਉਹਦੀ ਗਵਾਹੀ ਜ਼ਰੂਰ ਦਿਓਗੇ। ਬਾਕੀ ਸਕੱਤਰ ਸਾਹਿਬ, ਮੀਟਿੰਗ ਵਿੱਚ ਦੇ ਪ੍ਰਬੰਧ ਵਿੱਚ ਕੋਈ ਅਣਤਾਈਆਂ ਹੋਣ ਹੋ ਸਕਦੀਆਂ ਹਨ। ਪੂਰਨ ਆਸ ਰੱਖਦਾ ਹਾਂ ਕਿ ਉਹਨਾਂ ਆਸਾਂ ਜੋ ਅਣਤਾਈਆਂ ਹਨ, ਤੁਸੀਂ ਉਹਨਾਂ ਨੂੰ ਮੁਆਫੀ ਦੇ ਦਿਓਗੇ, ਕਿਉਂਕਿ ਬਹੁਤ ਜਲਦੀ ਹੀ ਇਸੇ ਜਗ੍ਹਾ 'ਤੇ ਪ੍ਰੋਗਰਾਮ ਹੋਇਆ। ਇਹ ਜਿਹੜਾ ਹੋਟਲ ਵਾਲਾ, ਉਹਦੀ ਕੋਈ ਡੈਥ ਹੋ ਗਈ ਸੀ ਘਰ, ਜਿਹਦੇ ਕਰਕੇ ਥੋੜ੍ਹਾ ਲੇਟ ਅਸੀਂ ਸ਼ੁਰੂ ਕੀਤਾ ਸੀ। ਬਾਕੀ ਮੈਂ ਸਕੱਤਰ ਸਾਹਿਬ ਇੱਕ ਬੇਨਤੀ ਕਰਨੀ ਆ, ਬਿਲਕੁਲ ਸੱਚਾਈ ਆ ਕਿ ਉਹ ਜਿਹੜਾ ਮਾਇਆ ਤੋਂ ਬਿਨਾਂ ਕੁਛ ਨਹੀਂ ਹੈਗਾ। ਜੇ ਮਾਇਆ ਨਾ ਹੁੰਦੀ ਤਾਂ ਸ਼ਾਇਦ ਅਸੀਂ ਇਹ ਬਸਤਰ ਨਾ ਪਾਏ ਹੁੰਦੇ, ਸੋਹਣੀਆਂ ਦਸਤਾਰਾਂ ਨਾ ਹੁੰਦੀਆਂ, ਸਾਡੇ ਸੋਹਣੇ ਅਲੀਸ਼ਾਨ ਘਰ ਨਾ ਹੁੰਦੇ। ਇਹ ਮਾਇਆ ਦੇ ਕਰਕੇ ਹੀ ਸਭ ਕੁਛ ਹੈ। ਕੇਵਲ ਤੇ ਕੇਵਲ ਮਾਇਆ ਹੀ ਨਹੀਂ, ਇਹਦੇ ਵਿੱਚ ਬਹੁਤ ਵੱਡਾ ਇੱਕ ਕਰਤੱਵ ਹੁੰਦਾ ਹੈ, ਇੱਕ ਡਿਊਟੀ ਹੁੰਦੀ ਹੈ ਜਿਹੜੀ ਤੁਸੀਂ ਅਸੀਂ ਨਿਭਾ ਰਹੇ ਹਾਂ। ਬਾਕੀ ਦਾਸ ਕਈਆਂ ਦੇ ਕੋਲ ਜਾ ਕੇ ਆਇਆ, ਕਈ ਮੇਰੇ ਵੀਰਾਂ ਨੇ ਆਉਣ ਦਾ ਵਾਅਦਾ ਕੀਤਾ ਸੀ। ਬੜੇ ਦੁੱਖ ਦੇ ਨਾਲ ਕਹਿ ਰਿਹਾ, ਮੇਰੇ ਗੜ੍ਹਦੀਵਾਲ 'ਚ ਚਾਰ ਭਰਾ ਆ ਰਮਦਾਸ ਰਮਦਾਸੀਆ ਸਿੱਖ ਬਰਾਦਰੀ ਦੇ, ਸੋਹਣੇ ਘਰ ਆ, ਸੋਹਣੇ ਬੱਚੇ ਤਰੱਕੀ 'ਤੇ ਆ। ਉਹਨਾਂ ਵਿੱਚੋਂ ਚੌਂ ਚੋਂ ਕੇਵਲ ਇੱਕ ਹੀ ਮੇਰਾ ਭਰਾ ਹਾਜ਼ਰੀ ਲਵਾ ਕੇ ਉਸੇ ਵੇਲੇ ਚਲਾ ਗਿਆ, ਆਪ ਸਭ ਜਾਣਦੇ ਹੋ। ਇੱਦਾਂ ਹੀ ਮੇਰੇ ਬਹੁਤ ਵੀਰ ਹਨ ਜਿਹੜੇ ਨਹੀਂ ਮੀਟਿੰਗ 'ਚ ਆਏ। ਉਹਨਾਂ ਨੂੰ ਕਿਹਾ ਗਿਆ ਸੀ, ਘਰ ਜਾ ਕੇ ਕਿਹਾ ਗਿਆ ਸੀ। ਰਾਤ ਮੈਂ ਗਿਆਰਾਂ ਵਜੇ ਆਇਆ ਜਲੰਧਰ ਤੋਂ, ਪਰ ਸਵੇਰੇ ਤੜਕੇ ਉੱਠ ਕੇ ਮੈਂ ਪ੍ਰਧਾਨ ਜੀ ਨਾਲ ਕਿਹਾ, ਮੈਂ ਘਰਾਂ ਜਾ ਕੇ ਆਇਆ। ਮੋਹਨ ਸਿੰਘ ਹੈਗੇ ਆ ਇੱਥੇ ਗੋਂਦਪੁਰ ਦੇ, ਉਹ ਕਾਫੀ ਦਸ ਸਿੰਘ ਲਿਆ ਸਕਦੇ ਆ, ਉਹ ਦਸ ਮੈਂਬਰ ਲਿਆ ਸਕਦੇ ਆ। ਉਹ ਵਾਅਦਾ ਕਰ ਲੈਂਦੇ, ਹਰ ਵਾਰੀ ਆਉਂਦੇ ਨਹੀਂ। ਪਤਾ ਕੀ ਆ, ਦੁੱਖ ਇਸ ਗੱਲ ਦਾ, ਪਤਾ ਨਹੀਂ ਮਾਇਆ ਤੋਂ ਅਸੀਂ ਕਿਉਂ ਭੱਜਦੇ ਆ। ਮੇਰੇ ਵੀਰੋ, ਮੇਰੀਆਂ ਭੈਣੋ, ਮਾਇਆ ਆਉਂਦੀ ਤੇ ਮਾਇਆ ਜਾਂਦੀ ਰਹਿੰਦੀ ਆ। ਮਾਇਆ ਨਾਲ ਜੇ ਸਾਡੇ ਕੋਲ ਚਲਾ ਜਾਣਾ ਤਾਂ ਮਾਇਆ ਨਾਲ ਸਾਡੇ ਆਉਣਾ ਵੀ ਆ। ਇੱਕ ਦੁਨੀਆ ਦਾ, ਇੱਕ ਪਰਮਾਤਮਾ ਦਾ, ਰੱਬ ਦਾ ਇੱਕ ਕਾਨੂੰਨ ਬਣਿਆ ਹੋਇਆ। ਪੰਜਾਬੀ ਦੀ ਇੱਕ ਲਾਈਨ ਹੈਗੀ ਆ, ਮਾਇਆ ਜਿਹੜੀ ਹੈਗੀ ਆ, ਮਾਇਆ ਰੂਪੀ ਜਿਹੜਾ ਕਾਂ ਗਾ ਨਾ ਕਾਂ, ਕਦੀ ਕਿਸੇ ਬਨੇਰੇ 'ਤੇ, ਕਦੀ ਕਿਸੇ ਬਨੇਰੇ 'ਤੇ। ਉਹ ਟਿਕ ਕੇ ਕਿਸੇ ਇੱਕ ਬਨੇਰੇ 'ਤੇ ਨਹੀਂ ਬੈਠਦਾ ਕਿ ਇਹਨੂੰ ਹੀ ਪੈਸਾ ਦੇਈ ਜਾਣਾ। ਹਰ ਇੱਕ ਹਰ ਇੱਕ ਦੇ ਬਨੇਰੇ ਜਾਂਦਾ ਮਾਇਆ ਰੂਪੀ ਕਾਂ ਜਿਹੜਾ, ਹਰ ਇੱਕ ਨੂੰ ਜਿਹੜਾ ਮਾਇਆ ਦਿੰਦਾ, ਚਾਹੇ ਪੈਨਸ਼ਨ ਦੇ ਰੂਪ ਵਿੱਚ, ਚਾਹੇ ਉਹਦੇ ਕੰਮ ਦੇ ਰੂਪ ਵਿੱਚ, ਚਾਹੇ ਉਹਨੂੰ ਦਾਨ ਦੇ ਰੂਪ 'ਚ। ਹਰ ਮਾਇਆ ਆਉਂਦੀ ਆ, ਕੋਈ ਇੱਦਾਂ ਦੀ ਗੱਲ ਨਹੀਂ, ਇੰਨਾ ਨਾ ਡਰਿਆ ਕਰੋ। ਇਹ ਇੱਕ ਮੈਂ ਸਕੱਤਰ ਸਾਹਿਬ ਬੇਨਤੀ ਕਰਨੀ ਆ, ਇੱਕ ਪ੍ਰੋਟੋਕਾਲ ਬਣਾ ਲਓ। ਜਿਹੜੇ ਤਾਂ ਨੌਕਰੀਆਂ ਵਾਲੇ ਆ, ਸਾਰੇ ਆਪਾਂ ਨੌਕਰੀਆਂ ਲਈਏ, ਜਿੰਨੇ ਵੀ ਸਾਡੇ ਸਿੱਖ ਰਮਦਾਸੀਆ ਬਰਾਦਰੀ ਨੌਕਰੀਆਂ ਕਰਦੇ ਆ, ਉਹਨਾਂ ਦਾ ਇੱਕ ਲਿਸਟ ਬਣਾਈ ਜਾਵੇ, ਬਲਾਕ ਵਾਈਜ਼ ਲਿਸਟ ਬਣਾ ਲਓ। ਉਹਨਾਂ ਨੂੰ ਕਹੀਏ ਵੀ ਤੁਸੀਂ ਵੀਰੋ, ਬੱਚਿਓ, ਭੈਣੋ, ਧੀਓ, ਤੁਸੀਂ ਹਰ ਮਹੀਨੇ ਆਪਣੇ ਆਪਣੀ ਤਨਖਾਹ ਚੋਂ ਕੇਵਲ ਤੇ ਕੇਵਲ, ਕਹਿਣਾ ਨਹੀਂ ਇੰਨੇ ਪੈਸੇ, ਜਿੰਨੇ ਕੁ ਦੇ ਸਕਦੇ ਆ, ਰਸੀਦ ਲੈ ਲਿਆ ਕਰੋ, ਜਿੰਨੇ ਦੇ ਸਕਦੇ, ਕੰਡੀਸ਼ਨ ਨਾ ਲਾਇਓ, ਕੰਡੀਸ਼ਨ ਨਹੀਂ ਲਾਉਣੀ। ਭਾਵੇਂ ਦਸ ਰੁਪਏ ਦੇਵੇ, ਕੋਈ ਚੱਕਰ ਹੀ ਕੋਈ ਨਹੀਂ, ਜਿੰਨੇ ਦੇ ਸਕਦੇ ਦਿਓ, ਤੁਹਾਨੂੰ ਬਕਾਇਦਾ ਉਹਦੀ ਪਰਚੀ ਮਿਲੂਗੀ। ਇੱਥੇ ਮੇਰੇ ਵੀਰ ਬੈਠੇ ਹਨ ਜੀ, ਸਰ ਦਿਲਬਾਗ ਸਿੰਘ ਜੀ ਬਾਗੀ ਜੀ ਬੈਠੇ ਹਨ। ਇਹਨਾਂ ਦੇ ਲਾਗੇ ਇੱਕ ਸਿੰਘ ਸਭਾ ਗੁਰਦੁਆਰਾ ਜੱਟ ਬਰਾਦਰੀ ਦਾ, ਭੈਣ ਜੀ ਨਾਲ ਗੱਲ ਕੀਤੀ ਸੀ ਹੁਣੀ, ਉਹ ਜੱਟ ਬਰਾਦਰੀ ਦੇ ਇਹ ਗੁਰਦੁਆਰੇ ਵਿੱਚ ਇਹ ਵੀ ਭਾਈ ਗੁਰਦੀਪ ਸਿੰਘ ਜੀ ਦੋਨੇ ਬੈਠੇ ਆ, ਪੂਰੀ ਸੇਵਾ ਕਰਦੇ ਆ। ਕੋਈ ਜਾਤੀ ਬਰਾਦਰੀ ਨਹੀਂ ਸਾਡੀ, ਇਸ ਕਰਕੇ ਕਰਦੇ ਗੁਰੂ ਘਰ ਨਾਲ ਪਿਆਰ ਆ ਇਹਨਾਂ ਨਾਲ, ਸਾਰੇ ਜਣੇ ਉੱਥੇ ਪਿਆਰ ਕਰਦੇ ਆ। ਮੈਂ ਅਕਸਰ ਹੀ ਜਾਂਦਾ ਰਹਿੰਦਾ। ਐਤਕੀ ਉੱਥੇ ਛਬੀਲ ਲੱਗੀ ਸੀ ਤਾਂ ਦਾਸ ਨਾਲ ਉੱਥੇ ਇੱਕ ਖੰਡ ਦੀ ਬੋਰੀ ਤੇ ਇੱਕ ਰੂਹ ਅਫਜ਼ੇ ਦੀ ਪੇਟੀ ਦੇ ਕੇ ਆਇਆ ਸੀ, ਇਹਨਾਂ ਵੀਰਾਂ ਕਰਕੇ ਕਿ ਮੇਰੇ ਵੀਰ ਨੂੰ ਪੂਰਾ ਸਤਿਕਾਰ ਉਸ ਗੁਰੂ ਘਰ ਮਿਲਦਾ ਹੈ। ਸੋ ਤੁਸੀਂ ਆਪਣੀ ਪਹਿਚਾਣ ਬਣਾਵੋ। ਪਿਛਲੀ ਵਾਰੀ ਸਰ ਅਸੀਂ ਬਾਘਾ ਪਿੰਡ 'ਚ ਮਨਾਇਆ ਸੀਗਾ ਸ਼ਹੀਦੀ ਦਿਵਸ ਭਾਈ ਸੰਗਤ ਸਿੰਘ ਜੀ ਜੀ ਦਾ। ਇਹ ਰਜਿੰਦਰ ਸਿੰਘ ਲਾਲੀ ਪ੍ਰਧਾਨ ਜੀ ਸਨ, ਇਹ ਕੈਸ਼ੀਅਰ ਉਸ ਗੁਰਦੁਆਰੇ ਦੇ ਆ, ਇਹਨਾਂ ਨੇ ਬੜਾ ਸਹਿਯੋਗ ਦਿੱਤਾ ਸੀਗਾ ਬਹੁਤ। ਮੈਂ ਉਹਨਾਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਉਹ ਜਿਹੜਾ ਵੀ ਫੰਕਸ਼ਨ ਰੱਖਿਆ ਗਿਆ ਸੀ ਸ਼ਹੀਦੀ ਦਿਵਸ 'ਤੇ, ਉਹ ਬਹੁਤ ਵਧੀਆ ਸਫਲ ਸੀਗਾ। ਭੈਣ ਜੀ ਵੀ ਆਏ ਸੀ ਉਦੋਂ ਅਤੇ ਬਹੁਤ ਵਧੀਆ ਸੀ। ਇਹਨਾਂ ਦੋਨਾਂ ਵੀਰਾਂ ਦਾ ਪਿੰਡ ਵੱਲੋਂ ਬੜਾ ਸਹਿਯੋਗ ਸੀ। ਸੋ ਹੁਣ ਇਹ ਜ਼ਰੂਰ ਮੇਰੀ ਬੇਨਤੀ ਮੰਨੋ ਸਰ, ਜਿਹੜਾ ਹਰ ਇੱਕ ਨੂੰ ਕਹੋ ਜਿੰਨੇ ਦੇ ਸਕਦਾ ਦੇ, ਕਿਉਂਕਿ ਉਹ ਜਿਹੜਾ ਗੁਰਦੁਆਰਾ ਬਣਿਆ ਨਾ ਜੀ, ਜਿਹੜਾ ਗੁਰੂ ਘਰ ਬਣਿਆ, ਉੱਥੇ ਇਹ ਸੀ ਕਹਿੰਦੇ ਜਿੰਨੇ ਦਿਨ ਦੇਈ ਜਾਓ। ਉਹ ਪੰਜ ਸਾਲ ਦਿੰਦੇ ਰਹੇ, ਅੱਠ ਸਾਲ ਦਿੰਦੇ ਰਹੇ। ਉੱਥੇ ਦੇਖੋ ਕਿੰਨਾ ਆਲੀਸ਼ਾਨ ਗੁਰੂ ਘਰ ਬਣਿਆ। ਉਹ ਇੱਦਾਂ ਬਣਿਆ, ਮੈਨੂੰ ਪਤਾ ਤਾਂ ਕਿੱਦਾਂ ਪਤਾ, ਗੁਰਮੇਲ ਸਿੰਘ ਸੂਬੇਦਾਰ ਮੇਰੇ ਗੁਆਂਢੀ ਹਨ, ਮੇਰੇ ਭਾਜੀ ਵੱਡੇ ਆ, ਉਹ ਗੁਰਦੁਆਰੇ ਸਾਹਿਬ ਜਾਂਦੇ ਆ। ਉਹਨੇ ਦੱਸਿਆ ਕਿ ਸਾਨੂੰ ਹਰ ਵਾਰੀ ਉਹਨੇ ਕਿਹਾ ਜੋ ਨਾ ਕੁਛ ਨਾ ਕੋਈ ਬਣਦਾ ਸਰਦਾ ਦਿਓ, ਉਹ ਦਿੰਦੇ ਰਹੇ ਕਈ ਸਾਲ। ਹੋਰ ਵੀ ਕਹਿੰਦੇ ਦਿੰਦੇ ਰਹੇ, ਤੁਸੀਂ ਦਿੱਤਾ ਹੋਣਾ, ਤੁਸੀਂ ਵੀ ਦਿੱਤਾ ਹੋਣਾ। ਉਹ ਗੁਰੂ ਗੁਰੂ ਘਰ ਦੇਖੋ ਕਿੱਡਾ ਕਿੱਡੀ ਵੱਡੀ ਆਲੀਸ਼ਾਨ ਬਿਲਡਿੰਗ ਬਣ ਗਈ ਪਾਈ ਪਾਈ ਦੇ ਨਾਲ। ਸੋ ਮੇਰੇ ਵੀਰੋ, ਕੋਈ ਕੰਡੀਸ਼ਨ ਨਹੀਂ, ਹਰ ਮਹੀਨੇ ਸਹੁੰ ਪਾ ਲਓ ਕਿ ਭਾਈ ਸੰਗਤ ਸਿੰਘ ਜੋ ਰਜਿਸਟਰ ਸਭਾ ਹੈ, ਬਾਬਾ ਭਾਈ ਸੰਗਤ ਸਿੰਘ, ਸ਼ਹੀਦ ਬਾਬਾ ਸੰਗਤ ਸਿੰਘ ਰਜਿਸਟਰ ਸਾਹਿਬ, ਉਹਦੇ ਨਾਂ 'ਤੇ ਭਾਵੇਂ ਕੁਛ ਨਾ ਕੁਛ ਦਿਓ, ਜ਼ਰੂਰ ਦਿਓ ਅਤੇ ਨਾਲ ਨਾਲ ਆਪਣੀ ਪਰਚੀ ਜ਼ਰੂਰ ਲੈ ਲਿਆ ਕਰੋ। ਇਹ ਮੇਰੀ ਬੇਨਤੀ ਮੰਨੋ, ਕਿਉਂਕਿ ਬਿਨਾਂ ਮਾਇਆ ਤੋਂ ਕੁਛ ਹੋਣ ਵਾਲਾ ਨਹੀਂ ਹੈ। ਅੱਜ ਵੀ ਮੀਟਿੰਗ ਹੋਈ ਆ, ਇੱਥੇ ਵੀ ਮਾਇਆ ਦੀ ਇਹ ਮਾਇਆ ਲੱਗਣੀ ਆ, ਕੋਈ ਇੱਦਾਂ ਦੀ ਗੱਲ ਨਹੀਂ, ਅਸੀਂ ਖੜ੍ਹੇ ਉੱਦਾਂ, ਇਹਦੇ ਵਿੱਚ ਕਿਸੇ ਨੂੰ ਕਿਹਾ ਨਹੀਂ ਜਾਂਦਾ, ਪਰੰਤੂ ਮਾਇਆ ਬਹੁਤ ਜ਼ਰੂਰੀ ਹੈ। ਸੋ ਮਾਇਆ, ਸਾਰੇ ਮੇਰੇ ਵੀਰਾਂ ਦੇ ਘਰ ਚੰਗੇ ਹਨ, ਬਹੁਤ ਵਧੀਆ ਰੋਟੀ ਪਾਣੀ ਖਾਂਦੇ ਆ। ਮੇਰੇ ਵੀਰਾਂ ਦੇ ਬੱਚੇ ਵਿਦੇਸ਼ ਵੀ ਗਏ ਹਨ, ਮੇਰੇ ਵੀਰਾਂ ਦੇ ਬੱਚੇ ਇੱਥੇ ਵੀ ਨੌਕਰੀ ਕਰਦੇ ਹਨ, ਮੇਰੇ ਵੀਰਾਂ ਦਾ ਇੱਥੇ ਵੀ ਬਹੁਤ ਵਧੀਆ ਕੰਮ ਕਰ ਰਿਹਾ। ਸੋ ਇਸ ਗੱਲ ਨੂੰ ਤਹੱਈਆ ਕਰ ਲਓ, ਕੰਡੀਸ਼ਨ ਨਹੀਂ, ਜਿੰਨਾ ਸਰਦਾ ਬਣਦਾ ਹਰ ਮਹੀਨੇ ਜ਼ਰੂਰ ਦਿਆ ਕਰੋ। ਬਾਕੀ ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।